ਇੱਕ ਤਾਂ ਪਹਿਲਾਂ ਖਾਣੇ ਮਾੜੇ, ਦੂਜੀ ਡਾਈਟਿੰਗ ਕਰਦੀ, ਚਿਹਰੇ ਉੱਤੇ ਨੂਰ ਰਿਆ ਨਾ, ਲੱਕ ਤੇ ਹੱਥ ਰੱਖ ਖੜਦੀ। ਖੁੱਲ ਕੇ ਖਾਇਆ ਪੀਆ ਕਰਨੀ, ਅੱਗੇ ਤੇਰੀ ਮਰਜ਼ੀ, ਜਾਨ ਗਵਾਲੀ ਨਾ, ਜ਼ੀਰੋ ਫਿਕਰ ਕਰਦੀ, ਜਾਨ ਗਵਾਲੀ ਨਾ, ਜ਼ੀਰੋ ਫਿਕਰ ਕਰਦੀ, ਜਾਨ ਗਵਾਲੀ ਨਾ, ਜ਼ੀਰੋ ਫਿਕਰ ਕਰਦੀ, ਜਾਨ ਗਵਾਲੀ ਨਾ। ਮੋੜੀ ਦੇ ਮੋੜੀ ਦੇ ਹਾਂ ਚੌਵੀ ਘੰਟੇ ਚੈਟਿੰਗ ਕਰਦੀ, ਆਈ ਫੋਨ ਤੇ ਰਹਿੰਦੀ। ਸਮਝ ਆਉਂਦੀ ਆ? ਟਿਕ ਟਿਕ ਕਰਕੇ ਮਾਰੇ ਉਂਗਲਾਂ, ਪੱਲਾ ਟਿੱਕੇ ਪੈਂਦੀ। ਸਾਰਾ ਤੇਰਾ ਮਾਈਂਡ ਨੀ ਕੁੜੀਏ ਟੱਚ ਸਕਰੀਨਾ ਖਾ ਲਿਆ। ਸਾਰਾ ਤੇਰਾ ਮਾਈਂਡ ਨੀ ਕੁੜੀਏ ਟੱਚ ਸਕਰੀਨਾ ਖਾ ਲਿਆ। ਮੈਸੇਜ ਕਰਦੀ ਨੇ ਐਕਸੀਡੈਂਟ ਕਰਾ ਲਿਆ, ਮੈਸੇਜ ਕਰਦੀ ਨੇ ਐਕਸੀਡੈਂਟ ਕਰਾ ਲਿਆ, ਮੈਸੇਜ ਕਰਦੀ ਨੇ ਐਕਸੀਡੈਂਟ ਕਰਾ ਲਿਆ, ਮੈਸੇਜ ਕਰਦੀ ਨੇ। ਮੋੜੀ ਤੇ ਮੋੜੀ ਦੇ ਹਾਂ ਛੜੇ ਛੜੇ ਕਿਉਂ ਕਰਦੇ ਲੋਕੋ, ਛੜੇ ਬੜੇ ਗੁਣਕਾਰੀ। ਇੰਦਰ ਦੇ ਹੁਕਮ ਕੀਤਾ ਸੀ, ਕਹਿੰਦਾ ਬਾਈ ਮੇਰੀ ਬੋਲੀ ਜ਼ਰੂਰ ਪਾ ਦੇ। ਤੇਰੀ ਬੋਲੀ ਹੋ ਠੀਕ ਹੈ, ਵੈਸੇ ਛੜਾ ਤੂੰ ਹੈ ਨਹੀਂ। ਬਹੁਤ ਸੋਹਣਾ ਗਾਇਆ ਯਾਰ ਇਹਨੇ, ਨਜ਼ਾਰਾ ਲਿਆ ਤਾਂ ਸੱਚੀ ਦਿਲੋਂ ਮੈਂ ਕਹਿੰਦਾ, ਜਿਹੜਾ ਕਿ ਉਹ ਵਿੱਚ ਸ਼ੇਰ ਬੋਲਿਆ ਸੀ, ਨਜ਼ਾਰਾ ਆ ਗਿਆ। ਛੜੇ ਛੜੇ ਕਿਉਂ ਕਰਦੇ ਲੋਕੋ, ਛੜੇ ਬੜੇ ਗੁਣਕਾਰੀ। ਨਾ ਛੜਿਆਂ ਨੂੰ ਫੋੜਾ ਫਿਣਸੀ, ਨਾ ਕੋਈ ਲੱਗੇ ਬਿਮਾਰੀ। ਇਹ ਕਦੇ ਢਿੱਲਾ ਮਸਾ ਵੀ ਨਹੀਂ ਵੇਖਿਆ, ਜਿੰਨਾ ਚਿਰ ਮੇਰੇ ਕੋਲੇ ਸਿੱਖਦਾ ਰਿਹਾ ਉਦੋਂ ਵੀ ਐ ਕਾਇਮ ਹੀ ਹੁੰਦਾ ਸੀਗਾ। ਨਾ ਛੜਿਆਂ ਨੂੰ ਫੋੜਾ ਫਿਣਸੀ, ਨਾ ਕੋਈ ਲੱਗੇ ਬਿਮਾਰੀ। ਪਹਿਲਾਂ ਤਾਂ ਪ੍ਰਾਈਵੇਟ ਛੜੇ ਸੀ, ਫਿਰ ਬਣ ਗਏ ਸਰਕਾਰੀ। ਫਿਰ ਛੜਿਆਂ ਨੇ ਗੈਸ ਲਵਾ ਲਈ, ਜਲਣੋਂ ਹਟ ਗਈ ਦਾੜੀ। ਫਿਰ ਛੜਿਆਂ ਨੂੰ ਮੌਜਾਂ ਹੀ ਮੌਜਾਂ, ਕਹਿ ਗਈ ਅਟਲ ਬਿਹਾਰੀ ਆ ਗਈ। ਫੇਰ ਛੜੇ ਦੀ ਵਾਰੀ, ਪਾਕਿਸਤਾਨ ਮੂਹਰੇ ਲਾ ਲਿਆ। ਦੇਖ ਲਓ, ਕਬੀਲਦਾਰ ਹੁੰਦਾ ਉਹ ਤੋਂ ਨਹੀਂ ਲੱਗਣਾ ਸੀ। ਆ ਗਈ ਫੇਰ ਛੜੇ ਦੀ ਵਾਰੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ, ਸਾਡੇ ਛੜਿਆਂ ਦੀ। ਮੋੜੀ ਦੇ ਮੋੜੀ ਦੇ ਹਾਂ ਵਾਹ ਰੱਬਾ, ਛੜੇ ਬਣਾਏ ਨਾਲ ਬਣਾਈਆਂ ਛੜੀਆਂ। ਆ ਵੀ ਸਾਡੀ ਮਿਸ ਕਮਲ, ਉਹ ਛੜੀ ਹੱਥ ਖੜਾ ਕਰਤਾ ਉਹਨੇ।
ਧਿਆਨ ਮੁੰਡਿਆਂ ਦਾ ਵੀ ਛੜਿਆਂ ਦਾ ਵੀ ਇੱਧਰ ਹੀ ਆ ਵੀ ਕਿਹੜਾ ਹੱਥ ਖੜਾ ਕਰਦਾ ਗਾ। ਸੋ ਇਹ ਗੱਲਾਂ ਹੱਸਣ ਖੇਡਣ ਤੱਕ ਹੀ ਸੀਮਤ ਹੈ। ਵਾਓ ਰੱਬਾ ਛੜੇ ਬਣਾਏ ਨਾਲ ਬਣਾਈਆਂ ਛੜੀਆਂ, ਛੜਿਆਂ ਕੋਲੋਂ ਟਾਈਮ ਪੁੱਛਦੀਆਂ, ਦੋ ਦੋ ਬਣ ਕੇ ਘੜੀਆਂ। ਵੀਰ ਦੀ ਟਾਈਮ ਕੀ ਹੋ ਗਿਆ? ਛੜੇ ਵਿਚਾਰੇ ਮੇਰੇ ਵਰਗੇ, ਛੜੀਆਂ ਕੈਨੇਡਾ ਪੜੀਆਂ ਮਰ ਗਏ ਛੜਿਆਂ ਨੂੰ ਰੋਣ ਪਤਨ ਤੇ ਖੜੀਆਂ ਮਰ ਗਏ ਛੜਿਆਂ ਨੂੰ ਰੋਣ ਪਤਨ ਤੇ ਖੜੀਆਂ ਮਰ ਗਏ ਛੜਿਆਂ ਨੂੰ ਰੋਣ ਪਤਨ ਤੇ ਖੜੀਆਂ ਮਰ ਗਏ ਛੜਿਆਂ ਨੂੰ।